ਕੀ ਹਾਲ ਵਾਹਿਗੁਰੂ, ਠੀਕ ਠਾਕ ਹੋ ਸਾਰੇ? ਇਹ ਆਪਾਂ ਦਾ ਬਲੌਗ ਬਣਾਇਆ ਅੱਜ, ਪਹਿਲੀ ਵਾਰੀ ਬਲੌਗ ਬਣਾਇਆ ਆਪਾਂ, ਜੇ ਜਰੂਰ ਦੇਖਿਓ। ਜੇ ਵਧੀਆ ਲੱਗਿਆ ਤਾਂ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।
ਬਾਕੀ ਸਾਡੇ ਮਿਸਤਰੀ ਲੱਗੇ ਨੇ, ਝਾੜੂ ਲਾ ਰਹੇ ਦੁਬਾਰਾ ਨੂੰ। ਉਹ ਸਾਡਾ ਘੁੰਗਰੂ ਆ, ਇਹਨੂੰ ਮਿਲੋ। ਆ ਘੁੰਗਰੂ ਨਾਲ ਗੱਲਬਾਤ ਕਰਾਓ ਕਰੋ ਨਾ। ਘੁੰਗਰੂ ਓਏ।
ਹਾਂਜੀ, ਹਾਂਜੀ।
ਆ ਵੀਰ।
ਹਾਂਜੀ, ਹਾਂਜੀ।
ਜ਼ੋਰ ਸਾਲਿਆ ਤੇ ਦੋਨੇ ਪਾਸੇ ਲਾਈ ਜਾਣਾ, ਮਗਰੋਂ ਵੀ ਮੂਹਰੋਂ ਵੀ। ਚਲੋ ਹਾਂ। ਤੇ ਚਾਰ ਲਾ ਮੈਂ ਸਾਲੇ ਕੁੱਤਨ।
ਨਾ, ਨਾ।
ਹਾਸਾ ਮਜ਼ਾਕ ਕਰਦੇ ਆ, ਸੱਚੀ ਨਾ ਸਮਝ ਲਿਓ। ਘੁੰਗਰੂ। ਆ ਸਾਲਾ ਪਿੱਛੇ ਹੱਥ ਕਰੀ ਕਰਨਾ, ਸੇਕ ਲੱਗਦਾ?
ਪੂਰਾ।
ਸੇਕ ਆਉਂਦਾ? ਸੇਕ ਆਉਂਦਾ ਸਾਲਿਆ। ਪਿੱਛੇ ਹੱਥ ਕੇ ਕੰਮ ਕਰ ਲੈ, ਕੋਈ ਡੱਕਾ ਤੋੜਦਾ।
ਆ ਜਾ, ਗਾਜ ਮਾਰ ਦੇ, ਗਾਜ ਮਾਰ ਕੇ ਫਿਰ ਦੋਰੇ।
ਮੰਨ ਲਾ ਫੇਰ ਇੱਧਰ ਜਾ। ਸ਼ਕਲ ਦਾ ਇਧਰ ਕਰ ਲਾ।
ਨਾ, ਸਿਰ ਉਧਰ ਕੀ ਕਰਨਾ।
ਲਓ ਜੀ।
ਆ ਸਾਰੇ ਡੱਬੀ ਨੇ ਚੱਲੇ ਸਾਮਾਨ।
ਦਾਤਾ ਬੰਦਾ ਬਣ ਜਾ।
ਯਾਰ, ਛੇਤੀ ਕਰ, ਮੈਂ ਥੱਕ ਗਿਆ।
ਉਧਰ ਪਰੇ ਗਾਜ ਬਣਾ ਕੇ ਦੇਖੀ, ਸਹੀ ਆ? ਥੱਲੇ, ਥੱਲੇ ਜੜ੍ਹਾਂ ਚ ਮਿਲਾ ਕੇ ਦੇਖ।
ਲੰਮਾ ਜਿਹਾ ਬਣਾ ਲਾ ਪਰ ਇਹਨੂੰ।
ਸਹੀ ਆ?
ਸਹੀ ਜਮਾ ਸਹੀ ਹੈ।
ਬਸ ਠੀਕ ਆ, ਓਕੇ, ਜਮਾ ਸਹੀ ਚਾਹੀਦਾ। ਲਓ ਜੀ ਮੁੰਡਾ, ਕਰ ਤਾਂ ਮਾਰ ਦੋ ਕਰਮਾਲਾ, ਚੱਲੀਏ ਫਿਰ ਆਪਾਂ ਘਰਾਂ ਨੂੰ। ਲੋ ਜੀ ਵਾਹਿਗੁਰੂ। ਬਚ ਗਿਆ ਤੂੰ, ਅੱਜ ਕੁੱਟਿਆ ਜਾਣਾ ਸੀ ਮੇਰੇ ਤੋਂ ਅੱਜ। ਹੂੰ, ਹਾਂ।
ਹਾਂਜੀ, ਹਾਂ।
ਪਲਾਸਟਰ ਆਪਣਾ ਹੋ ਚੁੱਕਿਆ ਤੇ ਥੋੜਾ ਹਨੇਰਾ ਹੁੰਦਾ ਕਰਕੇ ਤਾਂ ਆਪਾਂ ਨਾਲ ਲਾ ਕੇ ਤੇ ਪੂਰਾ ਪੂਰਾ ਆਪਾਂ ਨਾਲ ਹੀ ਲਾ ਕੇ ਚੱਲੀ ਗਏ ਨੇ। ਤੇ ਜਿਹੜਾ ਆਪਾਂ ਪਲਾਸਟਰ ਕਰਦੇ ਆ, ਤੁਸੀਂ ਦੇਖ ਹੀ ਲਿਆ, ਆਪਾਂ ਸਾਰੇ ਨਾ ਸਾਲ ਚ ਕਰਦੇ ਆ, ਬਿਲਕੁਲ ਸਾਲ ਦੇ ਵਿੱਚ ਤੇ ਪ੍ਰੋਪਰ ਗਜ ਦੇ ਵਿੱਚ। 8 ਫੁੱਟ ਦਾ ਗਜ ਆਪਣੇ ਕੋਲ ਆ, ਦੇਖੋ, 8 ਫੁੱਟ ਦੀ ਚੁਗਾਠ ਆ, ਸਿਰੇ ਤੋਂ ਲੈ ਕੇ ਸਿਰੇ ਤੱਕ ਗਜ ਆ ਰਿਹਾ ਉਹਦੇ। ਠੀਕ ਹੈ ਜੀ। ਕੰਮ ਦਾ ਫਾਇਦਾ ਹੀ ਤਾਂ ਵਾ, ਇਹਦੇ ਚੁਗਾਠਾਂ ਲੱਕੜ ਦੀਆਂ ਲੱਗਣੀਆਂ ਸਾਰੀਆਂ ਆਪਣੀਆਂ ਸਾਗਵਾਨ ਦੀਆਂ ਬਾਅਦ ਚੋਂ, ਉਹ ਅੰਦਰ ਵੀ ਸਾਲ ਚ। ਤੇ ਇਹ ਆਹ ਆਪਣੀਆਂ ਆਹ ਚੀਜ਼ਾਂ ਇਹ ਵੀ ਗੁਣੀਆਂ ਚ ਨੇ ਆਪਣੀਆਂ ਸਾਰੀਆਂ, ਆਪਣੀਆਂ ਪੂਰਾਂ ਧਾਰਾਂ ਸਾਰੀਆਂ ਗੁਣੀਆਂ ਦੇ ਵਿੱਚ ਨੇ। ਬਾਕੀ ਕੰਮ ਕਿਵੇਂ ਲੱਗਿਆ ਜ਼ਰੂਰ ਦੱਸਿਆ ਕਰੋ। ਬਾਕੀ ਯਾਰ ਸਾਡੇ ਫੋਲੋਅਰ ਵਧਾਓ, ਵੀਡੀਓ ਨੂੰ ਫੋਲੋ, ਵੀਡੀਓ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਬਾਕੀ ਵੀਡੀਓ ਦੇਖਣ ਲਈ ਧੰਨਵਾਦ ਜੀ ਸਾਰਿਆਂ ਦਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵਲੌਗ ਆਪਣਾ ਪਹਿਲਾ ਬਣਾਇਆ, ਪਹਿਲੀ ਵਾਰੀ ਬਣਾਇਆ ਵਲੌਗ, ਕੋਈ ਗਲਤੀ ਫਲਤੀ ਹੋਈ ਮਾਫ ਕਰਿਓ, ਠੀਕ ਹੈ ਜੀ, ਧੰਨਵਾਦ ਜੀ।